ਹਾਂਜੀ, ਸਵਾਗਤ ਹੈ ਜੀ। ਅੱਜ ਜੀ ਆਪਾਂ ਟੈਸਟ ਨੰਬਰ ਦੋ ਕਰਾਂਗੇ ਜੀ। ਤੁਹਾਡੇ paper ਨੂੰ ਧਿਆਨ 'ਚ ਰੱਖ ਕੇ ਬਣਾਇਆ ਜੀ। ਇਹ ਸਵਾਲ ਈਜੀ ਟੂ ਮੋਡਰੇਟ ਹੋਣਗੇ। ਹਰ ਇੱਕ ਸਵਾਲ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਤੁਸੀਂ ਧਿਆਨ ਨਾਲ ਹਰ ਇੱਕ ਸਵਾਲ ਨੂੰ ਸੋਲਵ ਕਰਿਓ। ਕਾਪੀ ਚੱਕ ਲਓ ਤੇ ਨੋਟ ਕਰਿਓ ਤੁਹਾਡੇ ਕਿੰਨੇ ਸਕੋਰ ਬਣਦਾ ਜੀ। ਠੀਕ ਹੈ, ਕਰੀਏ ਸਟਾਰਟ ਵੀਡੀਓ। ਚਲੋ ਹਾਂਜੀ, ਪਹਿਲਾ ਸਵਾਲ ਦੇਖੋ ਆਪਣਾ ਕੀ ਕਹਿੰਦਾ ਹੈ, ਸ੍ਰੀ ਹਰਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ ਸੀ? ਹਾਂਜੀ, ਕਰੋ ਕਮੈਂਟ ਜੀ ਇਹਦਾ, ਕਮੈਂਟ ਵੀ ਕਰੋ ਤੇ ਨੋਟ ਵੀ ਕਰੋ ਤੁਸੀਂ ਕਾਪੀ ਤੇ। ਹਾਂਜੀ, ਦੇਖੋ ਜੀ, ਕਰੈਕਟ ਆਨਸਰ ਹੈ ਸੀ ਆਪਸ਼ਨ, ਸਾਈਂ ਮੀਆਂ ਮੀਰ ਜੀ ਨੇ ਰੱਖੀ ਸੀ ਹਰਮੰਦਰ ਸਾਹਿਬ ਦੀ ਨੀਂਹ। ਨੋਟ ਕਰ ਲਓ ਜੀ। ਅਗਲਾ ਸਵਾਲ, ਸਵਾਲ ਨੰਬਰ ਦੋ, ਪੰਜਾਬ ਦੀ ਰੀੜ੍ਹ ਦੀ ਹੱਡੀ ਕਿਸ ਨਦੀ ਨੂੰ ਕਿਹਾ ਜਾਂਦਾ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਏ ਰਾਵੀ, ਬੀ ਸਤਲੁਜ, ਸੀ ਬਿਆਸ, ਡੀ ਘੱਗਰ। ਦੇਖੋ ਜੀ, ਰੀੜ੍ਹ ਦੀ ਹੱਡੀ ਕਿਹੜੇ ਦਰਿਆ ਨੂੰ ਕਿਹਾ ਜਾਂਦਾ ਹੈਗਾ? ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਤਲੁਜ। ਸਤਲੁਜ ਪੰਜਾਬ ਦੀ ਮਿੱਡ ਵਿੱਚ ਲੰਘਦੀ ਹੈ, ਸਭ ਤੋਂ ਲੰਮੀ ਨਦੀ ਹੈ ਇਹ। ਠੀਕ ਹੈ ਜੀ। ਅਗਲਾ ਸਵਾਲ ਜੀ, ਸਵਾਲ ਨੰਬਰ ਤਿੰਨ, ਬੰਦੇ ਮਾਤਰਮ ਗੀਤ ਕਿਸ ਨੇ ਲਿਖਿਆ ਸੀ? ਹਾਂਜੀ, ਬੰਦੇ ਮਾਤਰਮ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਦੇਖੋ ਜੀ। ਲੈਵਲ ਤਾਂ ਬਹੁਤ ਵਧੀਆ ਆਪਣੇ paper ਦਾ ਜੀ ਇਹ। ਬੱਚੇ ਕਈ ਕਮੈਂਟ ਕਰਦੇ ਵੀ ਲੈਵਲ ਬਹੁਤ ਈਜੀ ਹੈ, ਪਰ ਤੁਸੀਂ ਸਕੋਰ ਦੱਸੋ, ਤੁਸੀਂ ਕਿੰਨਾ ਸਕੋਰ ਕਰ ਰਹੇ ਹੋ, ਪੰਜਾਹ ਦੇ ਵਿੱਚੋਂ ਕਿੰਨਾ ਸਕੋਰ ਕਰੋਗੇ? ਜੇ ਤੁਸੀਂ ਪੰਤਾਲੀ ਪਲੱਸ ਕਰਕੇ ਜਾ ਰਹੇ ਹੋ ਤਾਂ ਤਾਂ ਚੱਲ ਮੰਨਦੇ ਵੀ ਤੁਸੀਂ ਈਜੀ ਆ। ਜੇ ਤੁਹਾਡੇ ਪੰਤਾਲੀ ਨੰਬਰ ਘੱਟ ਰਹੇ ਨੇ ਤਾਂ ਫਿਰ ਇਹਨੂੰ ਆਪਾਂ ਈਜੀ ਨਹੀਂ ਕਹਿ ਸਕਦੇ, ਕਿਉਂਕਿ ਮੈਰਿਟ ਆਪਣੀ ਪੰਤਾਲੀ ਪਲੱਸ ਹੀ ਬਣੂਗੀ ਇਸ ਇਸ paper ਦੇ ਵਿੱਚੋਂ। ਚਲੋ ਜੀ, ਦੇਖੋ ਆਨਸਰ ਕੀ ਬਣਦਾ ਇਹਦਾ। ਹਾਂਜੀ, B is correct answer, Bankim Chandra Chatterjee. ਠੀਕ ਹੈ ਜੀ। ਹੁਣ ਜੇ ਆ ਜਾਏ ਵੀ ਬੰਦੇ ਮਾਤਰਮ ਕਿਹੜੇ ਕਿਸ ਤੋਂ ਲਿਆ ਗਿਆ, ਕਿਹੜੀ ਬੁੱਕ ਸੀ, ਕਿਹੜੀ ਕਿਤਾਬ ਸੀ ਉਹ, ਕਿਹੜਾ ਗ੍ਰੰਥ ਸੀਗਾ, ਤਾਂ ਤੁਸੀਂ ਰੱਖਣਾ ਯਾਦ ਆਨੰਦ ਮਠ। ਠੀਕ ਹੈ ਜੀ। ਚਲੋ ਜੀ, ਅਗਲਾ ਸਵਾਲ, ਸਵਾਲ ਨੰਬਰ ਚਾਰ, ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ ਸੀ? ਹਾਂਜੀ, ਖਾਲਸਾ ਪੰਥ ਦੀ ਸਾਜਨਾ ਕਿਸ ਨੇ ਕੀਤੀ, ਕਦੋਂ ਹੋਈ? ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਵਿਸਾਖੀ ਵਾਲੇ ਦਿਨ। ਕਿੱਥੇ ਹੋਈ ਸੀ? ਸ੍ਰੀ ਅਨੰਦਪੁਰ ਸਾਹਿਬ ਵਿਖੇ। ਠੀਕ ਹੈ ਜੀ। ਚਲੋ ਜੀ, ਅਗਲਾ ਸਵਾਲ ਪੰਜਵਾਂ, ਭਾਰਤ ਦੇ ਸੰਵਿਧਾਨ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਭਾਰਤ ਦਾ ਸੰਵਿਧਾਨ ਹੈ ਜੋ ਕਨਸਟੀਟਿਊਸ਼ਨ ਆ, ਉਹਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਇਹ ਤਾਂ ਸਭ ਬੱਚੇ ਨੂੰ ਆਉਂਦਾ ਹੋਊਗਾ। ਕਰੈਕਟ ਆਨਸਰ ਹੈ ਜੀ B option, doctor B R Ambedkar. ਦੇਖੋ ਅਗਲਾ ਸਵਾਲ, ਬਹੁਤ ਵਾਰ paper ਰਿਪੀਟ ਹੋਇਆ, ਪੰਜਾਬ ਦਾ ਕਿਹੜਾ ਸ਼ਹਿਰ ਫਰਨੀਚਰ ਉਦਯੋਗ ਲਈ ਮਸ਼ਹੂਰ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ, ਦੇਖੋ ਧਿਆਨ ਨਾਲ, ਕਰੋ ਕਮੈਂਟ ਜੀ ਇਸਦਾ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਕਰਤਾਰਪੁਰ। ਠੀਕ ਹੈ ਜੀ, ਕਰਤਾਰਪੁਰ ਤੁਸੀਂ ਯਾਦ ਰੱਖਿਓ, ਫਰਨੀਚਰ ਵਾਸਤੇ ਮਸ਼ਹੂਰ ਹੈ। ਅਗਲਾ ਸਵਾਲ ਜੀ ਸੱਤਵਾਂ, ਭਾਰਤ ਦੀ ਰਾਜਧਾਨੀ ਦਿੱਲੀ ਤੋਂ ਪਹਿਲਾਂ ਕਿਹੜੀ ਸੀ? ਹਾਂਜੀ, ਲੋ ਲੈਵਲ ਦੇਖੋ ਪ੍ਰਸ਼ਨ ਦਾ ਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਦਿੱਲੀ ਤੋਂ ਪਹਿਲਾਂ ਭਾਰਤ ਦੀ ਰਾਜਧਾਨੀ ਕਿਹੜੀ ਸੀ? ਆਪਸ਼ਨ ਦੇਖੋ, ਮੁੰਬਈ, ਚੇਨਈ, ਲਾਹੌਰ, ਕਲਕੱਤਾ। ਕਰੋ ਕਮੈਂਟ ਜੀ।
ਹਾਂਜੀ, D is correct answer, Kolkata. ਉੱਨੀ ਸੌ ਗਿਆਰਾਂ ਦੇ ਵਿੱਚ ਕਲਕੱਤੇ ਤੋਂ ਦਿੱਲੀ ਆਪਣੀ ਕੈਪੀਟਲ ਬਣ ਜਾਂਦੀ ਇੰਡੀਆ ਦੀ। ਉੱਨੀ ਸੌ ਗਿਆਰਾਂ ਤੱਕ ਹੁੰਦੀ ਹੈ ਕਲਕੱਤਾ, ਫਿਰ ਬਣ ਜਾਂਦੀ ਦਿੱਲੀ। ਤੁਸੀਂ ਯਾਦ ਰੱਖਿਓ ਜੀ, ਠੀਕ ਹੈ। ਅਗਲਾ ਸਵਾਲ ਅੱਠਵਾਂ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਿੱਥੇ ਸਥਿਤ ਹੈ? ਹਾਂਜੀ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਿੱਥੇ ਹੈ ਜੀ? ਦੇਖੋ ਜੀ, ਪੰਜਾਬ 'ਚ ਕਿੱਥੇ ਆ ਆਪਣੇ ਇਹ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਕਪੂਰਥਲਾ। ਠੀਕ ਹੈ ਜੀ। ਅਗਲਾ ਸਵਾਲ ਨੌਵਾਂ, ਮਨੁੱਖੀ ਸਰੀਰ ਦੀ ਸਭ ਤੋਂ ਵੱਡੀ ਹੱਡੀ ਕਿਹੜੀ ਹੈ? ਹਾਂਜੀ, ਲਾਰਜੈਸਟ ਬੋਨ ਕਿਹੜੀ ਜੀ ਆਪਣੇ ਸਰੀਰ ਦੇ ਵਿੱਚ? ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਫੀਮਰ। ਫੀਮਰ ਕੀ ਹੁੰਦੀ ਹੈ? ਪੱਟ ਦੀ ਹੱਡੀ। ਠੀਕ ਹੈ ਜੀ, ਬਹੁਤ ਵਾਰ ਰਿਪੀਟ ਹੋਗਾ ਸਵਾਲ ਜੀ ਇਹ, ਪੱਟ ਦੀ ਹੱਡੀ। ਸਭ ਤੋਂ ਸਮਾਲੈਸਟ ਬੋਨ ਕਿਹੜੀ ਹੈ? ਇਹਦਾ ਤੁਸੀਂ ਕਮੈਂਟ ਕਰ ਦਿਓ, ਠੀਕ ਹੈ ਜੀ। ਚਲੋ ਅਗਲਾ ਸਵਾਲ, ਪੰਜਾਬ ਕੇਸਰੀ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਹਾਂਜੀ, ਪੰਜਾਬ ਕੇਸਰੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਲਾਲਾ ਲਾਜਪਤ ਰਾਏ। ਠੀਕ ਹੈ ਜੀ, ਲਾਲਾ ਲਾਜਪਤ ਰਾਏ ਨੂੰ ਪੰਜਾਬ ਕੇਸਰੀ ਕਹਿੰਦਾ ਹੈ। ਅਗਲਾ ਸਵਾਲ ਜੀ, ਲਓ ਜੀ, ਇਹ ਸਵਾਲ ਦਾ ਕੌਣ ਕੌਣ ਜਵਾਬ ਦੇਊਗਾ? Very very important. ਇੱਕ ਰੁਪਏ ਦੇ ਨੋਟ ਤੇ ਕਿਸ ਦੇ ਦਸਤਖਤ ਹੁੰਦੇ ਹਨ? ਜਿਹੜਾ ਇੱਕ ਰੁਪਏ ਦਾ ਨੋਟ ਹੁੰਦਾ ਹੈ, ਉਹਦੇ ਉੱਪਰ ਕਿਸ ਦੇ ਸਾਈਨ ਹੁੰਦੇ ਨੇ ਜੀ? ਬਹੁਤ ਘੱਟ ਬੱਚਿਆਂ ਨੇ ਦੇਖਿਆ ਹੋਊਗਾ, ਧਿਆਨ ਨਾਲ ਦੇਖੋ, ਜਿਹਨੇ ਜਿਸ ਨੇ ਦੇਖਿਆ ਜੀ ਕਰੋ ਕਮੈਂਟ ਜੀ। ਹਾਂਜੀ, ਆਰ ਬੀ ਆਈ ਗਵਰਨਰ, ਪ੍ਰਧਾਨ ਮੰਤਰੀ, ਵਿੱਤ ਸਕੱਤਰ, ਵਿੱਤ ਮੰਤਰੀ, ਕਿਹਦੇ ਸਾਈਨ ਹੁੰਦੇ ਨੇ? ਹਾਂਜੀ, ਜਿਨ੍ਹਾਂ ਨੇ ਸੀ ਆਨਸਰ ਲਾਤਾ ਜੀ ਉਹ ਕਰੈਕਟ ਨੇ। ਵਿੱਤ ਸਕੱਤਰ ਮੀਨਿੰਗ ਫਾਈਨਾਂਸ ਸੈਕਟਰੀ ਦੇ ਸਾਈਨ ਹੁੰਦੇ ਨੇ ਜੀ ਇੱਕ ਰੁਪਏ ਦੇ ਨੋਟ ਦੇ ਉੱਪਰ। ਠੀਕ ਹੈ ਜੀ, ਬਾਕੀ ਤੁਹਾਨੂੰ ਪਤਾ, ਬਾਕੀ ਦੇ ਆਰ ਬੀ ਆਈ ਦੇ ਗਵਰਨਰ ਦੇ ਸਾਈਨ ਹੁੰਦੇ ਨੇ, ਪਰ ਇੱਕ ਰੁਪਏ ਦੇ ਫਾਈਨਾਂਸ ਸੈਕਟਰੀ ਦੇ। ਚਲੋ ਜੀ ਅਗਲਾ ਸਵਾਲ ਬਾਰ੍ਹਵਾਂ, ਭਾਰਤ ਦਾ ਸਭ ਤੋਂ ਲੰਮਾ ਸਮੁੰਦਰੀ ਤੱਟ ਯਾਨੀ ਕੋਸਟ ਲਾਈਨ ਕਿਹੜੇ ਰਾਜ ਦਾ ਹੈ? ਵੀ ਸਮੁੰਦਰ ਦੇ ਨਾਲ ਕਿਹੜੇ ਰਾਜ ਦੀ ਸਭ ਤੋਂ ਵੱਧ ਰੇਖਾ ਲੱਗਦੀ ਹੈ, ਹੱਦ ਲੱਗਦੀ ਹੈ? ਹਾਂਜੀ, ਇਹਨੂੰ ਕੋਸਟ ਲਾਈਨ ਬੋਲਦੇ ਨੇ। ਦੇਖੋ ਜੀ, ਏ ਕੇਰਲਾ, ਬੀ ਤਾਮਿਲਨਾਡੂ, ਸੀ ਮਹਾਰਾਸ਼ਟਰ, ਡੀ ਗੁਜਰਾਤ। ਹਾਂਜੀ, D is correct answer, Gujarat ਦੀ ਸਭ ਤੋਂ ਵੱਧ ਕੋਸਟ ਲਾਈਨ ਲੱਗਦੀ ਜੀ। ਠੀਕ ਹੈ ਜੀ, ਤੁਸੀਂ ਯਾਦ ਰੱਖਣਾ, ਇਹ ਸਵਾਲ ਦਾ ਲੈਵਲ ਹੈਗਾ ਜੀ, ਬਹੁਤ ਵਧੀਆ ਲੈਵਲ ਦੇ ਸਵਾਲ ਨੇ, paper ਇਸ ਤਰ੍ਹਾਂ ਦੇ ਸਵਾਲ ਆਉਂਦੇ ਨੇ। ਤੇਰ੍ਹਵਾਂ ਦੇਖੋ ਜੀ, ਹੀਰ ਦੀ ਰਚਨਾ ਕਿਸ ਨੇ ਕੀਤੀ? ਹਾਂਜੀ, ਇਹ ਮਸ਼ਹੂਰ ਹੀਰ ਦੀ ਰਚਨਾ, ਜੋ ਸਭ ਤੋਂ ਮਸ਼ਹੂਰ ਹੀਰ ਹੈ, ਉਸ ਦੀ ਗੱਲ ਹੋ ਰਹੀ ਹੈ। ਹਾਂਜੀ, ਕਿਸ ਦੀ ਮਸ਼ਹੂਰ ਹੀਰ ਹੈ ਜੀ? ਹਾਂਜੀ, ਸਭ ਨੂੰ ਆਉਂਦਾ ਹੋਊਗਾ, ਵਾਰਿਸ ਸ਼ਾਹ ਦੀ Heer, meaning B is correct answer. ਠੀਕ ਹੈ ਦੋਸਤੋ, ਚਲੋ ਜੀ ਅਗਲਾ ਸਵਾਲ, ਸੌਰ ਮੰਡਲ ਮੀਨਿੰਗ ਸੂਰਜ ਮੰਡਲ, ਸੋਲਰ ਸਿਸਟਮ ਦਾ ਸਭ ਤੋਂ ਗਰਮ ਗ੍ਰਹਿ ਕਿਹੜਾ ਜੀ? ਹਾਂਜੀ, ਸਭ ਤੋਂ ਗਰਮ ਗ੍ਰਹਿ। ਲਓ ਜੀ ਕਰੋ ਕਮੈਂਟ ਜੀ ਦਾ। ਦੇਖੋ ਸਭ ਤੋਂ ਨੇੜੇ ਕਿਹੜਾ ਹੈਗਾ? ਬੁੱਧ ਹੈ, ਫਿਰ ਸ਼ੁੱਕਰ, ਧਰਤੀ, ਮੰਗਲ। ਤੁਹਾਡੇ ਸਾਹਮਣੇ ਆਪਸ਼ਨਾਂ ਨੇ ਦੇਖੋ ਚਾਰ ਇਹ। ਤਾਂ ਕਰੈਕਟ ਆਨਸਰ ਬਣ ਗਿਆ ਜੀ ਬੀ is correct answer, ਸ਼ੁੱਕਰ। ਵੀਨਸ ਗ੍ਰਹਿ ਸਭ ਤੋਂ ਗਰਮ ਗ੍ਰਹਿ ਆ। ਇਹਨੂੰ ਮਾਰਨਿੰਗ ਸਟਾਰ ਵੀ ਕਹਿੰਦੇ ਨੇ, ਈਵਨਿੰਗ ਸਟਾਰ ਵੀ ਕਹਿੰਦੇ ਨੇ, ਬ੍ਰਾਈਟ ਪਲੈਨਟ ਵੀ ਕਹਿੰਦੇ ਨੇ, ਧਰ ਧਰਤੀ ਦੀ ਜੁੜਵਾ ਭੈਣ ਕਹਿੰਦੇ ਨੇ, ਟਵਿਨ ਸਟਾਰ ਕਹਿੰਦੇ ਨੇ। ਠੀਕ ਹੈ, ਤੁਸੀਂ ਨੋਟ ਕਰ ਲਓ ਗੱਲਾਂ ਇਹ। ਠੀਕ ਹੈ ਜੀ, ਅਗਲਾ ਸਵਾਲ ਪੰਦਰਵਾਂ, ਮਹਾਰਾਜਾ ਰਣਜੀਤ ਸਿੰਘ ਜੀ ਦੀ ਰਾਜਧਾਨੀ ਕਿਹੜੀ ਸੀ? ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਲਾਹੌਰ। ਠੀਕ ਹੈ ਜੀ, ਅਗਲਾ ਸਵਾਲ ਹਾਂ ਅਗਲਾ ਪਾਰਟ ਆਪਣਾ ਸਟਾਰਟ ਹੋਇਆ Reasoning ਦਾ ਜੀ। ਦੇਖੋ ਹੁਣ ਆਪਾਂ Reasoning ਦੇ ਕੁਐਸਚਨ ਕਰਾਂਗੇ ਦਸ। ਧਿਆਨ ਨਾਲ ਕੁਐਸਚਨ ਤੁਸੀਂ ਸੋਲਵ ਕਰਿਓ, ਹਰ ਇੱਕ ਸਵਾਲ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੁਸੀਂ ਆਪਣੇ ਸਕੋਰ ਜ਼ਰੂਰ ਦੱਸਿਓ ਕਮੈਂਟ ਕਰਕੇ ਜੀ ਕਿੰਨਾ ਸਕੋਰ ਹੋ ਰਿਹਾ ਹੈ। ਦੇਖੋ Reasoning ਦੇ ਵਿੱਚ ਤੁਹਾਡੇ ਪੂਰੇ ਨੰਬਰ ਬਣਨੇ ਚਾਹੀਦੇ ਨੇ। GK ਮੰਨਦੇ ਹਾਂ ਗਲਤ ਹੋ ਜਾਂਦੀ ਹੈ, Reasoning ਮੈਥ ਪੂਰੇ ਦੇ ਪੂਰੇ ਨੰਬਰ ਚਾਹੀਦੇ ਨੇ। ਚਲੋ ਜੀ, ਸੋਲ੍ਹਵਾਂ ਸਵਾਲ ਦੇਖਦੇ ਹਾਂ। Find wrong term in series. ਇਹਨਾਂ ਦੱਸੋ ਗਲਤ ਕਿਹੜੀ ਹੈ ਜੀ। ਆਹ ਸੀਰੀਜ਼ ਚੱਲ ਰਹੀ ਹੈ ਦੋ, ਪੰਜ, ਦਸ, ਪੰਜਾਹ, ਪੰਜ ਸੌ, ਪੰਜ ਹਜ਼ਾਰ, ਕਿਹੜਾ ਗਲਤ ਹੈਗਾ? ਹਾਂਜੀ, ਕਰੋ ਜੀ ਕਾਪੀ ਤੇ ਸੋਲਵ ਇਹਨੂੰ। ਧਿਆਨ ਨਾਲ ਦੇਖੋ ਜੀ ਕੀ ਹੋਇਆ ਇੱਥੇ। ਇੱਥੇ ਕੀ ਹੋ ਰਿਹਾ ਹੈਗਾ, ਜਿਹੜਾ ਸੈਕੰਡ ਹੈਗਾ, ਸੈਕੰਡ ਨੂੰ ਸੈਕੰਡ ਟਰਮ ਨੂੰ ਗੁਣਾ ਹੋ ਰਹੀ ਹੈ ਫਸਟ ਟਰਮ ਨਾਲ, ਫਸਟ ਨਾਲ ਗੁਣਾ ਹੋ ਰਿਹਾ ਹੈ। ਮਤਲਬ ਕੀ ਬਣਿਆ, ਪੰਜ ਨੂੰ ਆਹ ਪੰਜ ਹੈ, ਇਹਨੂੰ ਦੋ ਨਾਲ ਗੁਣਾ ਕਰਤੀ, ਗੁਣਾ ਦੋ ਕਰਤਾ, ਦਸ ਬਣ ਗਿਆ। ਫਿਰ ਦਸ ਨੂੰ ਕਰਤਾ ਪੰਜ ਨਾਲ, ਦਸ ਗੁਣਾ ਪੰਜ ਕਰਤਾ, ਪੰਜਾਹ ਬਣ ਗਿਆ। ਪੰਜਾਹ ਨੂੰ ਕਰਤਾ ਫਿਰ ਦਸ ਨਾਲ, ਪੰਜਾਹ ਗੁਣਾ ਦਸ ਪੰਜ ਸੌ ਬਣ ਗਿਆ। ਠੀਕ ਹੈ ਜੀ, ਫਿਰ ਪੰਜ ਸੌ ਨੂੰ ਕਰਤਾ ਪੰਜਾਹ ਨਾਲ, ਪੰਜ ਸੌ ਗੁਣਾ ਪੰਜਾਹ ਕਿੰਨਾ ਬਣ ਜੂਗਾ, ਤਿੰਨ ਜ਼ੀਰੋ ਮਗਰ ਆ ਜਾਣਗੀਆਂ, ਪੱਚੀ, ਮੀਨਿੰਗ ਪੱਚੀ ਹਜ਼ਾਰ। ਨੈਕਸਟ ਉਹਦੇ ਪੱਚੀ ਹਜ਼ਾਰ ਚਾਹੀਦਾ ਸੀਗਾ, ਪਰ ਆਪਣੇ ਕੋਲ ਕਿੰਨਾ ਇੱਥੇ ਇੱਥੇ ਪੰਜ ਹਜ਼ਾਰ ਆ। ਠੀਕ ਹੈ, ਤਾਂ ਮੀਨਿੰਗ ਆਪਣਾ ਗਲਤ ਕਿਹੜਾ ਹੋ ਗਿਆ, ਪੰਜ ਹਜ਼ਾਰ। ਆਨਸਰ ਕੀ ਬਣ ਗਿਆ ਆਪਸ਼ਨ ਦੇ ਵਿੱਚੋਂ? D. D is correct answer ਹੋ ਗਿਆ ਜੀ, ਪੰਜ ਹਜ਼ਾਰ ਗਲਤ ਹੈਗਾ। ਠੀਕ ਹੈ ਦੋਸਤੋ, ਇੱਥੇ ਚਾਹੀਦੀ ਪੱਚੀ ਹਜ਼ਾਰ। ਲਓ ਜੀ, ਅਗਲਾ ਸਵਾਲ ਦੇਖਦੇ ਹਾਂ। ਦੇਖੋ ਜੀ, ਆਹ ਸਵਾਲ ਦਾ ਲੈਵਲ ਦੇਖੋ, ਫਾਈਂਡ ਆਡ ਵਨ ਆਊਟ। ਇਹਨਾਂ 'ਚ ਦੇਖੋ ਅਲੱਗ ਜਿਹਾ ਕਿਹੜਾ ਹੈਗਾ। ਪਹਿਲਾਂ ਸੇਬ ਹੈ, ਫਿਰ ਅੰਬ ਆ, ਆਲੂ ਆ, ਕੇਲਾ। ਦੇਖੋ ਜੀ ਕਿਹੜਾ ਅਲੱਗ ਆ, ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਕੀ ਲੱਗ ਰਿਹਾ ਹੈ, ਕੀ ਇਹਦਾ ਆਨਸਰ ਚਾਹੀਦਾ ਹੈ। ਹਾਂਜੀ, ਜਿਹੜੇ ਜਿਹੜੇ ਬੱਚਿਆਂ ਨੇ ਆਨਸਰ ਸੀ ਲਗਾਇਆ ਉਹ ਠੀਕ ਆ, ਆਲੂ। ਕਾਰਨ ਕੀ ਹੈ? ਦੇਖੋ ਸੇਬ, ਅੰਬ, ਕੇਲਾ ਸਾਰੇ ਫਰੂਟ ਹੋ ਗਏ, ਠੀਕ ਹੈ ਜੀ, ਤੇ ਆਲੂ ਇੱਕ ਵੈਜੀਟੇਬਲ ਹੋ ਗਈ, ਇੱਕ ਸਬਜ਼ੀ ਹੋ ਗਈ ਨਾ। ਤੇ ਬਾਕੀ ਗੱਲ ਹੋਰ ਹੈ, ਆਲੂ ਧਰਤੀ ਦੇ ਨੀਚੇ ਉੱਗਦਾ ਹੈਗਾ ਹੈ ਨਾ, ਸੇਬ, ਅੰਬ, ਕੇਲਾ ਸਾਰੇ ਉੱਪਰ ਲੱਗਦੇ ਨੇ, ਦਰਖਤ 'ਤੇ ਲੱਗਦੇ ਨੇ। ਇਹ ਵੀ ਇੱਕ ਲੌਜਿਕ ਬਣ ਗਿਆ। ਠੀਕ ਹੈ ਜੀ, ਅਗਲਾ ਸਵਾਲ ਦੇਖਦੇ ਹਾਂ ਅਠਾਰਵਾਂ। ਹਾਂਜੀ, ਜੇਕਰ ਕਹਿੰਦਾ ਪੈਨ ਨੂੰ ਪੈਂਤੀ ਲਿਖਿਆ ਗਿਆ ਤਾਂ ਕੈਟ ਨੂੰ ਕੀ ਲਿਖਿਆ ਜਾਵੇਗਾ? ਹਾਂਜੀ, ਇਹਨੂੰ ਤੁਸੀਂ ਸੋਲਵ ਕਰੋ ਵੀਡੀਓ ਪੌਜ਼ ਕਰਕੇ, ਦੇਖੋ ਕਿਵੇਂ ਕਰੋਗੇ ਸੋਲਵ ਇਹਨੂੰ।
ਦੇਖੋ, ਤੁਸੀਂ ਨਾ ਸਭ ਤੋਂ ਪਹਿਲਾਂ ਲਿਖ ਲਓ A B C, A B C D E F। A B C ਲਿਖਣ ਤੋਂ ਬਾਅਦ ਤੁਸੀਂ ਨੰਬਰਿੰਗ ਕਰ ਦਿਓ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਛੱਬੀ ਤੱਕ ਆਪਾਂ ਨੰਬਰਿੰਗ ਕਰਤੀ ਜੀ, ਅੱਡ ਛੱਬੀ ਬਣ ਗਿਆ। ਹੁਣ ਦੇਖੋ ਪੈਨ ਨੂੰ ਦੇਖੋ ਕਿਵੇਂ ਲਿਖਿਆ, ਪੈਨ ਦੀ ਪੀ ਦੇਖੋ, ਪੀ ਦਾ ਨੰਬਰ ਬਣ ਗਿਆ ਸੋਲਾਂ, ਵੀ ਪੀ ਸੋਲਾਂ ਦਾ। ਈ ਦਾ ਕੀ ਹੈ? ਈ ਦੇਖੋ ਜੀ, ਈ ਪੰਜ ਹੈ, ਈ ਪੰਜ ਹੈ। ਐਨ ਕਿੰਨਾ ਹੈ? ਐਨ ਦੇਖੋਗੇ ਚੌਦਾਂ ਦਾ, ਐਨ ਚੌਦਾਂ। ਨਾ ਜੋੜ ਦਿਓ ਸੋਲਾਂ ਤੇ ਇੱਕੀ, ਇੱਕੀ ਤੇ ਚੌਦਾਂ ਪੈਂਤੀ, ਮਤਲਬ ਕਿ ਇਹਨਾਂ ਸਾਰਿਆਂ ਦੇ ਅੱਖਰਾਂ ਦਾ ਜੋੜ ਆ ਇਹ, ਪੈਂਤੀ ਬਣਦੇ। ਇੱਦਾਂ ਹੀ ਦੇਖ ਲਓ ਤੁਸੀਂ ਕੈਟ ਦਾ, ਸੀ ਕਿੰਨੇ ਦੇ ਹੈ? ਚਾਰ ਤੇ ਹੈ। ਏ ਕਿੰਨੇ ਤੇ ਹੈ? ਇੱਕ ਤੇ ਹੈ। ਏ ਕਿੰਨੇ ਤੇ ਹੈ? ਟੀ ਦੇਖੋ ਜੀ ਵੀਹ ਤੇ ਹੈ। ਠੀਕ ਹੈ, ਇਹਨਾਂ ਨੂੰ ਜੋੜੋਗੇ ਤੁਸੀਂ ਜਦੋਂ, ਇਹ ਕਿੰਨਾ ਬਣ ਗਿਆ? ਪੱਚੀ। ਦੇਖੋ ਜੀ ਆਨਸਰ ਪੱਚੀ ਹੈਗਾ, ਆਨਸਰ ਪੱਚੀ ਹੈ ਨਹੀਂ, ਨਹੀਂ ਨਹੀਂ ਸੀ ਦੇਖੋ, ਸੀ ਤਿੰਨ ਬਣਦਾ ਆਪਣਾ, ਗਲਤ ਹੋ ਗਿਆ ਸੀਗਾ, ਸੀ ਤਿੰਨ ਹੈ ਜੀ, ਸੀ ਤਿੰਨ ਹੈ, ਹਾਂ ਚੌਵੀ, ਮਤਲਬ ਬੀ ਕਰੈਕਟ ਹੈ ਜੀ। ਠੀਕ ਹੈ, ਗਲਤੀ ਹੋ ਗਈ ਮੈਥੋਂ, ਪੜ੍ਹਨ ਲੱਗੇ ਗਲਤ ਦੇਖਿਆ ਸੀਗਾ, ਸੀ ਤਿੰਨ ਹੈਗਾ। ਠੀਕ ਹੈ, ਤਿੰਨ ਇੱਕ ਚਾਰ, ਵੀਹ ਤੇ ਚਾਰ ਚੌਵੀ, ਹਾਂਜੀ ਬੀ ਚ ਕਰੈਕਟ ਆਨਸਰ। ਚਲੋ ਜੀ ਅਗਲਾ ਸਵਾਲ ਦੇਖੋ ਜੀ, ਰਾਮ ਸ਼ਾਮ ਤੋਂ ਲੰਬਾ ਹੈ, ਸ਼ਾਮ ਮੋਹਨ ਤੋਂ ਲੰਬਾ ਹੈ, ਸਭ ਤੋਂ ਛੋਟਾ ਕੌਣ ਹੈ ਜੀ? ਹਾਂਜੀ ਕਰੋ ਸਵਾਲ ਮੈਨੂੰ। ਦੇਖੋ ਧਿਆਨ ਦੇਖੋ ਇੱਥੇ ਕੀ ਹੈ, ਰਾਮ, ਸ਼ਾਮ ਤੇ ਮੋਹਨ ਤਿੰਨ ਬੰਦੇ ਨੇ। ਦੇਖ ਸਭ ਤੋਂ ਪਹਿਲਾਂ ਲਿਖਿਆ ਨੇ ਰਾਮ ਸ਼ਾਮ ਤੋਂ ਲੰਬਾ ਹੈ, ਤੁਸੀਂ ਇੱਥੇ, ਇੱਥੇ ਲਿਖ ਲਓ ਰਾਮ ਕਿਤੋਂ ਲੰਬਾ ਹੈ? ਸ਼ਾਮ ਤੋਂ। ਨੀਚੇ ਲਿਖ ਲਓ ਸ਼ਾਮ, ਅੱਗੇ ਲਿਖਿਆ ਸ਼ਾਮ ਮੋਹਨ ਤੋਂ ਲੰਬਾ ਹੈ, ਤਾਂ ਮੀਨਿੰਗ ਮੋਹਨ ਨੀਚੇ ਆ ਜਾਊਗਾ, ਮੋਹਨ ਇੱਥੇ ਲਿਖ ਦਿਓ, ਮੋਹਨ ਸ਼ਾਮ ਮੋਹਨ ਤੋਂ ਲੰਬਾ। ਦੇਖੋ ਸਭ ਤੋਂ ਸਮਾਲੈਸਟ ਕਿਹੜਾ ਹੋ ਗਿਆ, ਛੋਟਾ ਕਿਹੜਾ ਹੋ ਗਿਆ ਜੀ? ਮੋਹਨ। ਤੋਂ ਵੱਡਾ ਸ਼ਾਮ ਹੋ ਗਿਆ, ਫਿਰ ਰਾਮ, ਸਭ ਤੋਂ ਵੱਡਾ ਰਾਮ ਹੋ ਗਿਆ, ਤਾਂ ਸਭ ਤੋਂ ਛੋਟਾ ਇਸਨੇ ਪੁੱਛਿਆ ਹੈਗਾ ਦੇਖੋ ਜੀ, ਤਾਂ ਕਰੈਕਟ ਆਨਸਰ ਬਣ ਗਿਆ ਜੀ ਸੀ, ਮੋਹਨ ਸਭ ਤੋਂ ਛੋਟਾ ਹੈ। ਠੀਕ ਹੈ ਜੀ ਦੋਸਤੋ, ਅਗਲਾ ਸਵਾਲ ਦੇਖਦੇ ਹਾਂ ਜੀ। ਜੇਕਰ ਸੋ ਅੱਜ ਸੋਮਵਾਰ ਹੈ ਤਾਂ ਕੱਲ੍ਹ ਤੋਂ ਅਗਲਾ ਦਿਨ ਕੀ ਹੋਵੇਗਾ? ਡੇ ਆਫਟਰ ਟੁਮਾਰੋ। ਹਾਂਜੀ ਕਰੋ ਇਹਦਾ ਆਨਸਰ ਜੀ, ਬਹੁਤ ਹੀ ਆਸਾਨ ਹੈ, ਸੌਖਾ ਹੀ ਸਵਾਲ ਹੈ। ਦੇਖੋ ਜੀ ਅੱਜ ਸੋਮਵਾਰ, ਇੱਥੇ ਲਿਖ ਲਓ ਸੋਮਵਾਰ ਅੱਜ ਹੈਗਾ, ਕੱਲ੍ਹ ਆ ਗਿਆ ਜੀ ਨੈਕਸਟ, ਕੱਲ੍ਹ ਤੋਂ ਅਗਲਾ ਦਿਨ ਆ ਗਿਆ। ਦੇਖੋ ਇੱਥੇ ਮੰਗਲਵਾਰ ਹੋਊਗਾ, ਇੱਥੇ ਬੁੱਧਵਾਰ ਹੋਊਗਾ, ਠੀਕ ਹੈ ਨਾ। ਤੇ ਕਰੈਕਟ ਆਨਸਰ ਹੈ ਬੀ ਆਪਸ਼ਨ ਬੁੱਧਵਾਰ। ਕਨਫਿਊਜ਼ਨ ਹੋਣਾ paper 'ਚ ਕੀ ਉਹ ਇੰਗਲਿਸ਼ 'ਚ ਆ ਜਾਂਦਾ ਵੀ day after tomorrow, day after tomorrow ਬੁੱਧਵਾਰ ਹੋ ਗਿਆ। ਅਗਲਾ ਸਵਾਲ ਜੀ ਇੱਕੀਵਾਂ ਦੇਖੋ, ਡਾਕਟਰ ਹਸਪਤਾਲ, ਅਧਿਆਪਕ, ਡਾਕਟਰ ਜਾਂਦਾ ਹਸਪਤਾਲ ਜਾਂਦਾ ਜੀ, ਅਧਿਆਪਕ ਕਿੱਥੇ ਜਾਂਦਾ ਹੈਗਾ ਪੜ੍ਹਾਉਣ ਵਾਸਤੇ, ਜੌਬ ਕਰਨ school. B is correct answer.
ਅਗਲਾ ਸਵਾਲ ਦੇਖਦੇ ਹਾਂ ਜੀ। ਲੜੀ ਪੂਰੀ ਕਰੋ। ਕਹਿੰਦਾ A C E G। ਤੁਸੀਂ A B C ਲਿਖ ਲਓ ਸਭ ਤੋਂ ਪਹਿਲਾਂ ਜੀ। ਕਿਵੇਂ ਸੋਲਵ ਕਰੋਗੇ ਦੇਖੋ, ਕਮੈਂਟ ਕਰੋ ਤੁਸੀਂ। A B C D E F G H ਤੇ I। ਜੇ ਧਿਆਨ ਨਾਲ ਦੇਖਦੇ ਹਾਂ ਇੱਥੇ ਜੀ ਆਪਾਂ ਕੀ ਹੋ ਰਿਹਾ, ਇੱਕ ਇੱਕ ਸਕਿਪ ਹੋ ਰਿਹਾ। A ਤੋਂ ਬਾਅਦ B skip ਹੋ ਗਿਆ, C ਆ ਗਿਆ, C ਤੋਂ ਬਾਅਦ D skip ਹੋ ਗਿਆ, E ਆ ਰਿਹਾ ਦੇਖੋ, E ਤੋਂ ਬਾਅਦ F skip ਹੋ ਗਿਆ, G ਆ ਗਿਆ, G ਤੋਂ ਬਾਅਦ H skip ਕਰ ਦੋ ਤਾਂ I ਆ ਜੂ। ਤਾਂ B is correct answer, I ਆਪਣਾ ਆਨਸਰ ਆ ਗਿਆ। ਠੀਕ ਹੈ ਜੀ, ਸੌਖਾ ਸੀ ਨਾ। ਅਗਲਾ ਸਵਾਲ ਦੇਖਦੇ ਹਾਂ ਜੀ। ਇੱਕ ਆਦਮੀ ਵੱਲ ਇਸ਼ਾਰਾ ਕਰਦੇ ਹੋਏ ਸੀਤਾ ਨੇ ਕਿਹਾ, ਉਹ ਮੇਰੇ ਪਿਤਾ ਦਾ ਇਕਲੌਤਾ ਪੁੱਤਰ ਹੈ। ਉਹ ਆਦਮੀ ਸੀਤਾ ਦਾ ਕੀ ਲੱਗਦਾ ਹੈ? ਦੇਖੋ ਜੀ, ਇੱਕ ਕਹਿੰਦੇ ਆਦਮੀ ਹੈ, ਇੱਥੇ ਸੀਤਾ ਹੈ। ਹੁਣ ਸੀਤਾ ਨੇ ਇਧਰ ਨੂੰ ਇਸ਼ਾਰਾ ਕੀਤਾ, ਜਿਹੜਾ ਆਹ ਆਦਮੀ ਹੈ ਇਹਦੇ ਪਿਤਾ ਦਾ ਇੱਕ ਪਿਤਾ ਉਰੇ ਤਾਂ ਇਕਲੌਤਾ ਪੁੱਤਰ ਹੈ, ਮੀਨਿੰਗ ਇਹਦਾ ਮੁੰਡਾ ਜੀ ਇਹ। ਮਤਲਬ ਕੀ ਹੋਇਆ, ਇਹ ਮੁੰਡਾ ਹੋ ਗਿਆ, ਸੀਤਾ ਕੁੜੀ ਹੋ ਗਈ। ਮਾਈਨਸ ਲਿਖ ਲਓ। ਹੁਣ ਕਹਿੰਦਾ ਜੀ ਉਹ ਆਦਮੀ ਸੀਤਾ ਦਾ ਕੀ ਲੱਗਿਆ? ਦੇਖੋ ਧਿਆਨ ਨਾਲ, ਜੇ ਇਕਲੌਤਾ ਪੁੱਤਰ ਹੈ ਸੀਤਾ ਦਾ ਪਿਤਾ ਦਾ, ਮੀਨਿੰਗ ਦੋਨੇ ਭਾਈ ਭੈਣ, ਭਾਈ ਤੇ ਭੈਣ ਲੱਗੇ ਨਾ, ਇਹ ਕੀ ਨਾ ਭਰਾ ਬਣ ਗਿਆ ਜੀ। ਤਾਂ ਆਦਮੀ ਕੀ ਲੱਗਾ ਸੀਤਾ ਦਾ? ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਭਰਾ। ਠੀਕ ਆ, ਸਮਝ ਗਏ ਨਾ ਜੀ, ਇਹ ਭੈਣ ਭਰਾ ਨੇ ਦੋਨੇ ਨੇ। ਅਗਲਾ ਸਵਾਲ ਦੇਖਦੇ ਹਾਂ। ਤਾਂ ਸਹੀ ਕ੍ਰਮ ਚੁਣੋ, ਰੋਟੀ, ਕਣਕ ਤੇ ਆਟਾ। ਹਾਂਜੀ, ਦੇਖੋ ਬਣਾਓ ਸੀਰੀਜ਼ ਇਹਦੀ। ਸਭ ਤੋਂ ਪਹਿਲਾਂ ਕੀ ਆਊਗਾ? ਪਹਿਲਾਂ ਆਊਗਾ ਕਣਕ, ਫਿਰ ਕੀ ਬਣੂਗਾ? ਆਟਾ। ਕਣਕ ਨੂੰ ਪੀਹ ਦਾਂਗੇ ਆਪਾਂ, ਫਿਰ ਆਟਾ ਗੁੰਨ ਲਾਂਗੇ, ਫਿਰ ਆਪਾਂ ਆਟਾ ਗੁੰਨ ਕੇ ਰੋਟੀ ਬਣਾ ਲਾਂਗੇ। ਤਾਂ ਮੀਨਿੰਗ ਕਣਕ ਕੀ ਹੈ ਦੋ ਨੰਬਰ ਹੈ ਤੇ ਆਟਾ ਤਿੰਨ ਨੰਬਰ ਹੋ ਗਿਆ, ਰੋਟੀ ਇੱਕ ਨੰਬਰ ਹੋ ਗਿਆ। ਤੇ ਦੋ ਤਿੰਨ ਇੱਕ, ਦੋ ਤਿੰਨ ਇੱਕ, ਇਹ is correct answer ਹੋ ਗਿਆ। ਠੀਕ ਹੈ ਦੋਸਤੋ, ਸੌਖਾ ਸੀ ਨਾ। ਅਗਲਾ ਸਵਾਲ ਦੇਖਦੇ ਹਾਂ। ਜੇਕਰ ਕਹਿੰਦਾ ਐਨ ਓ ਨੂੰ ਉਨੱਤੀ ਲਿਖਤਾ ਤਾਂ ਜੀ ਓ ਨੂੰ ਕੀ ਬਣੂਗਾ? ਦੇਖੋ ਜੀ, ਕਰੋ ਸੋਲਵ ਜੀ ਇਹਨੂੰ। ਇਹ ਜੋਟੀ ਦਾ formula E J O T Y ਲਿਖ ਲੈਂਦੇ ਹਾਂ। ਇਹ ਪੰਜ ਹੁੰਦਾ, ਇਹ ਦਸ ਹੁੰਦਾ, ਇਹ ਪੰਦਰਾਂ ਹੁੰਦਾ, ਇਹ ਵੀਹ ਹੁੰਦਾ ਤੇ ਇਹ ਪੱਚੀ ਹੁੰਦਾ। ਕਰੋ ਸੋਲਵ ਤੁਸੀਂ ਜੀ। ਹਾਂਜੀ, ਕਿਵੇਂ ਕਰੋਗੇ ਸੋਲਵ ਇਹਨੂੰ? ਦੇਖੋ ਧਿਆਨ ਨਾਲ, ਐਨ ਓ ਉਨੱਤੀ ਹੈ ਜੀ, O ਪੰਦਰਾਂ ਆਪਣਾ, ਉਹਦੀ ਵੈਲਿਊ ਪੰਦਰਾਂ ਗਈ, ਐਨ ਦੀ ਕੀ ਹੋਊਗੀ? ਐਲ ਐਮ ਐਨ, ਐਨ ਤੋਂ ਬਾਅਦ O ਹੁੰਦਾ, ਮੀਨਿੰਗ ਚੌਦਾਂ ਹੋਊਗੀ, ਐਨ ਦੀ ਚੌਦਾਂ, ਚੌਦਾਂ ਪੰਦਰਾਂ ਉਨੱਤੀ ਬਣ ਗਿਆ ਜੋੜ ਜੀ, ਇਹ ਜੋੜ ਹੀ ਲਾਉਣਾ ਜੀ ਦੇਖੋ। ਤਾਂ ਜੀ ਓ ਦੀ ਵੈਲਿਊ ਕੀ ਹੋਊਗੀ? O ਦੀ ਵੈਲਿਊ ਪੰਦਰਾਂ ਹੈਗੀ ਹੈਗੀ ਹੈ, ਜੀ ਕਿੰਨਾ ਹੁੰਦਾ ਦੇਖੋ, ਡੀ ਈ ਤੋਂ ਬਾਅਦ ਐਫ ਜੀ ਮੀਨਿੰਗ ਸੱਤ, ਸੱਤ ਤੇ ਪੰਦਰਾਂ ਬਾਈ। ਠੀਕ ਹੈ ਜੀ, ਇਹ O ਹੈ, ਇਹ ਜੀ ਹੈ।
ਬਾਈ। ਬਾਈ is correct answer B. ਜੋੜ ਲਾਉਣਾ ਜੀ ਅੱਖਰਾਂ ਦਾ। ਇਹ ਜਿਹੜੇ ਅਲਫਾਬੈਟਿਕ ਨੰਬਰ ਨੇ, ਆਪਣੇ ਅੱਖਰ ਨੇ, ਇਹਨਾਂ ਜੋੜ ਲਾ ਕੇ ਉਨੱਤੀ ਬਣ ਗਿਆ, ਗੋ ਦਾ ਬਾਈ ਬਣ ਜੂਗਾ। ਠੀਕ ਹੈ ਜੀ। ਅਗਲਾ ਸਵਾਲ ਦੇਖ ਲਓ ਜੀ। ਕੰਪਿਊਟਰ ਦੇ ਸਵਾਲ ਸਟਾਰਟ ਹੋ ਗਿਆ ਆਪਣਾ ਜੀ। ਦਸ ਕੁਐਸਚਨ ਹੋਣਗੇ ਜੀ। ਕੰਪਿਊਟਰ ਵਿੱਚ ਕੱਟ ਕਰਨ ਦੀ ਸ਼ਾਰਟਕਟ ਕੀ ਕੀ ਹੈ ਜੀ? ਹਾਂਜੀ, ਕੱਟ, ਕਾਪੀ, ਪੇਸਟ ਸਭ ਨੂੰ ਪਤਾ ਹੋਊਗਾ ਜੀ। ਕੱਟ ਦੀ ਕੀ ਸ਼ਾਰਟਕਟ ਕੀ ਹੈ? Control plus X. C is correct answer. ਠੀਕ ਹੈ ਜੀ। ਕੱਟ ਕਰਨ ਵਾਸਤੇ ਤੁਸੀਂ ਇਹਦਾ ਕਮੈਂਟ ਕਰੋ, ਸੀ ਨਾਲ ਕੀ ਹੁੰਦਾ, ਵੀ ਨਾਲ ਕੀ ਹੁੰਦਾ, ਜ਼ੈਡ ਨਾਲ ਕੀ ਹੁੰਦਾ। ਅਗਲਾ ਸਵਾਲ ਜੀ ਸਤਾਈਵਾਂ, ਪੇਜ ਨੂੰ ਰੀਫਰੈਸ਼ ਕਰਨ ਲਈ ਕਿਹੜੀ ਕੀ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, C is correct answer, F five. F five ਨਾਲ ਆਪਾਂ ਰੀਫਰੈਸ਼ ਕਰ ਦਿੰਦੇ ਹਾਂ। ਅਗਲਾ ਸਵਾਲ ਦੇਖਦੇ ਹਾਂ ਜੀ। ਇਹਨਾਂ ਵਿੱਚੋਂ ਕਿਹੜਾ ਆਊਟਪੁੱਟ ਡਿਵਾਈਸ ਹੈ ਜੀ? ਆਊਟਪੁੱਟ ਡਿਵਾਈਸ ਦੇਖੋ ਜੀ, ਇਨਪੁੱਟ, ਆਊਟਪੁੱਟ, ਕਲੀਅਰਟੀ ਹੈ ਕਿਸ ਨੂੰ ਪੂਰੀ? ਹਾਂਜੀ, ਆਸਾਨ ਹੀ ਹੈ। ਆਊਟਪੁੱਟ ਕੀ ਹੋਊਗਾ? ਮੋਨੀਟਰ। ਮੋਨੀਟਰ ਤੇ ਆਪਾਂ ਸਕਰੀਨ ਤੇ ਆਪਾਂ ਦੇਖਦੇ ਹਾਂ, ਹਨਾ, ਮੂਵੀ ਵਗੈਰਾ ਕੋਈ ਵੀ ਚੀਜ਼। ਤਾਂ ਮਾਊਸ, ਕੀਬੋਰਡ, ਸਕੈਨਰ ਸਾਰੇ ਇਨਪੁੱਟ ਡਿਵਾਈਸ ਹੋ ਗਏ। ਅਗਲਾ ਸਵਾਲ ਜੀ ਉਨੱਤੀਵਾਂ, ਇੱਕ ਬਾਈਟ ਵਿੱਚ ਕਿੰਨੇ ਬਿਟਸ ਹੁੰਦੇ ਹਨ? ਹਾਂਜੀ, ਇੱਕ ਬਾਈਟ ਦੇ ਵਿੱਚ ਕਰੈਕਟ ਆਨਸਰ ਹੈ ਜੀ, ਜਿਹੜੇ ਜਿਹੜੇ ਬੱਚੇ ਨੇ ਬੀ ਲਗਾਤਾ ਆਨਸਰ ਬਿਲਕੁਲ ਠੀਕ ਆ, ਅੱਠ। ਠੀਕ ਹੈ, ਅੱਠ ਬਿਟ, ਇੱਕ ਬਾਈਟ ਬਰਾਬਰ ਹੈ ਅੱਠ ਬਿਟ। ਅਗਲਾ ਸਵਾਲ ਜੀ ਤੀਹਵਾਂ, ਕਹਿੰਦਾ ਗੂਗਲ ਕ੍ਰੋਮ ਕੀ ਹੈ? ਹਾਂਜੀ, ਗੂਗਲ ਜਿਹੜੀ ਆਪਣੀ ਹੈ ਕ੍ਰੋਮ ਹੈ, ਇਹ ਕੀ ਹੈ? ਇਹ ਇਹ operating system, B web browser, C hardware, D virus. ਦੇਖੋ ਜੀ, ਹਰ ਇੱਕ ਬੱਚਾ ਯੂਜ਼ ਕਰਦਾ ਜੀ, ਹਰ ਬੱਚੇ ਕੋਲ ਫੋਨ ਆ, ਵੀਡੀਓ ਦੇਖਦੇ ਆ। ਤਾਂ correct answer B option, web browser. Google Chrome ਤੇ ਆਪਾਂ ਕੀ ਕਰਦੇ ਹਾਂ ਜੀ? ਸਰਫਿੰਗ ਕਰਦੇ ਹਾਂ, ਨੈੱਟ ਖੋਲ੍ਹਦੇ ਹਾਂ ਆਪਾਂ, ਇੰਟਰਨੈਟ ਚਲਾਉਂਦੇ ਆਂਗੇ, ਤਾਂ ਵੈਬ ਬਰਾਊਜ਼ਰ ਹੁੰਦਾ। ਠੀਕ ਹੈ ਜੀ। ਅਗਲਾ ਸਵਾਲ ਬਹੁਤ ਹੀ ਆਸਾਨ ਸਵਾਲ ਹੈ ਵੀ, ਐਲ ਏ ਐਨ, ਲੈਨ ਦਾ ਪੂਰਾ ਨਾਮ ਕੀ ਹੈ? ਫੁੱਲ ਫਾਰਮ ਕੀ ਹੈ ਲੈਨ ਦੀ? ਲੈਨ, ਮੈਨ, ਬੈਨ, ਹੈ ਨਾ, ਇਹ ਕੀ ਆਨਸਰ ਇਹਦਾ ਕੀ ਬਣੂਗਾ? Local area network. Meaning ਕਿਹੜਾ ਆਨਸਰ ਬਣ ਗਿਆ ਜੀ? Is correct answer. ਚਲੋ ਜੀ, ਅਗਲਾ ਸਵਾਲ। ਹਾਂਜੀ, ਅਗਲਾ ਆ ਗਿਆ ਆਪਣਾ ਐਮ ਐਸ ਵਰਡ ਫਾਈਲ ਦੀ ਐਕਸਟੈਂਸ਼ਨ ਕੀ ਹੈ ਜੀ? ਹੁਣ ਐਕਸਟੈਂਸ਼ਨ ਸਵਾਲ ਹੋ ਗਿਆ, ਐਮ ਐਸ ਵਰਡ ਦੀ ਹੈ ਨਾ, ਪ੍ਰੈਜੈਂਟੇਸ਼ਨ ਦੀ ਕੀ ਹੈ, ਐਕਸਲ ਦੀ ਕੀ ਹੋਵੇਗੀ ਐਕਸਟੈਂਸ਼ਨ ਫਾਈਲ। ਤਾਂ ਇੱਥੇ ਗੱਲ ਹੋਈ ਹੈ ਐਮ ਐਸ ਵਰਡ ਦੀ। ਤੁਸੀਂ ਦੱਸੋ ਜੀ, ਇਹਦਾ ਕਰੈਕਟ ਆਨਸਰ ਕੀ ਬਣੂਗਾ? C is correct answer, dot D O C, document X. ਠੀਕ ਹੈ, ਇਹ ਤੁਸੀਂ ਯਾਦ ਰੱਖਿਓ ਜੀ। ਬਾਕੀ ਤੁਸੀਂ ਸਾਰੇ ਐਮ ਐਸ ਵਰਡ ਹੋ ਗਿਆ, ਜਿਵੇਂ ਐਕਸਲ ਹੋ ਗਿਆ, ਪ੍ਰੈਜੈਂਟੇਸ਼ਨ ਹੋ ਗਿਆ, ਇਹਨਾਂ ਦੀ ਵੀ ਐਕਸਟੈਂਸ਼ਨ ਫਾਈਲ ਨੂੰ ਯਾਦ ਕਰ ਲਓ। ਠੀਕ ਹੈ ਜੀ। ਅਗਲਾ ਜੀ ਤੇਤੀਵਾਂ, ਕੰਪਿਊਟਰ ਦੀ ਅਸਥਾਈ ਮੈਮਰੀ, ਮੀਨਿੰਗ ਵੋਲਾਟਾਈਲ ਮੈਮਰੀ ਕਿਹੜੀ ਹੈ? ਹਾਂਜੀ, ਕਰੋ ਕਮੈਂਟ ਜਿਹਦਾ ਵੀ।
ਹਾਂਜੀ, ਕਰੈਕਟ ਆਨਸਰ ਹੈ ਜੀ C option, RAM. Volatile memory meaning ਜਦੋਂ ਲਾਈਟ ਚਲੀ ਜਾਂਦੀ ਹੈ, ਬਿਜਲੀ ਚਲੀ ਜਾਂਦੀ ਹੈ, ਤਾਂ ਜਿਹੜਾ ਡਾਟਾ ਹੁੰਦਾ ਸਾਰਾ ਅਰੇਜ ਹੋ ਜਾਂਦਾ, ਖਤਮ ਹੋ ਜਾਂਦਾ ਹੈਗਾ। ਦੋ ਤਰ੍ਹਾਂ ਦੀ ਮੈਮਰੀ ਹੁੰਦੀ ਹੈ, ਵੋਲਾਟਾਈਲ ਤੇ ਨਾਨ ਵੋਲਾਟਾਈਲ, ਠੀਕ ਹੈ। ਚਲੋ ਜੀ, ਅਗਲਾ ਸਵਾਲ ਚੌਂਤੀਵਾਂ ਕਹਿੰਦਾ ਕੀਬੋਰਡ ਉੱਤੇ ਸਭ ਤੋਂ ਲੰਬਾ ਬਟਨ ਕਿਹੜਾ ਹੁੰਦਾ ਹੈ ਜੀ? ਹਾਂਜੀ, ਕਰੋ ਕਮੈਂਟ ਜੀ, ਸਭ ਤੋਂ ਲੰਮਾ ਬਟਨ ਕਿਹੜਾ ਕੀਬੋਰਡ ਦੇ ਉੱਪਰ? ਧਿਆਨ ਨਾਲ ਦਿਮਾਗ ਨੂੰ ਰਿਫਰੈਸ਼ ਕਰੋ ਉਹਦੇ ਨੂੰ, ਦੇਖੋ ਜੀ, ਧਿਆਨ ਨਾਲ ਦੇਖੋ ਤੁਸੀਂ ਕਿਹੜਾ ਹੋਊਗਾ ਆਨਸਰ। ਕਰੈਕਟ ਆਨਸਰ ਜੀ B, space bar. Space bar ਦਾ ਇਸ ਤਰੀਕੇ ਨਾਲ ਹੁੰਦਾ ਲੰਮਾ ਜਿਹਾ ਬਟਨ, ਠੀਕ ਹੈ। ਅਗਲਾ ਸਵਾਲ ਜੀ ਪੈਂਤੀਵਾਂ ਜੀ, ਇਹਨਾਂ ਵਿੱਚੋਂ ਕਿਹੜਾ ਸਰਚ ਇੰਜਨ ਹੈ ਜੀ? ਹਾਂਜੀ, ਸਰਚ ਇੰਜਨ ਮੀਨਿੰਗ ਜਿਹੜਾ ਇੰਟਰਨੈਟ ਦੇ ਆਪਾਂ ਕੋਈ ਚੀਜ਼ ਡਾਕੂਮੈਂਟ ਲੱਭਦੇ ਹਾਂ, ਕੋਈ ਵੀ ਨੈੱਟ ਦੇ ਉੱਪਰ ਸਰਚ ਕਰਦੇ ਆਂਗੇ, ਜਾਣਕਾਰੀ ਲੱਭਦੇ ਹਾਂ ਕੋਈ, ਹੈ ਨਾ। ਤਾਂ ਦੇਖੋ ਜੀ, ਸਭ ਨੂੰ ਪਤਾ ਹੋਊਗਾ, ਕਰੈਕਟ ਆਨਸਰ ਏ ਆ ਗੂਗਲ। ਗੂਗਲ ਹੋ ਗਿਆ ਜੀ ਜਿਹੜਾ ਆਪਣਾ ਸਰਚ ਇੰਜਨ ਆ। ਫੇਸਬੁੱਕ, WhatsApp, Instagram ਇਹ ਆਪਣੇ ਸੋਸ਼ਲ ਮੀਡੀਆ ਐਪ ਹੋ ਗਏ। ਅਗਲਾ ਸਵਾਲ ਜੀ, ਭਾਗ ਨੰਬਰ ਚਾਰ ਆ ਗਿਆ ਆਪਣਾ, ਪੰਜਾਬੀ ਭਾਸ਼ਾ ਦੇ ਸਵਾਲ ਨੇ ਜੀ, ਪੰਜਾਬੀ ਗ੍ਰਾਮਰ ਦੇ ਹੋ ਗਏ, ਦਸ ਕੁਐਸਚਨ ਕਰਾਂਗੇ। ਦੇਖੋ ਜੀ, ਸੱਤੀਵਾਂ ਕੀ ਕਹਿੰਦਾ, ਨਾਮ ਕਿੰਨੇ ਪ੍ਰਕਾਰ ਦਾ ਹੁੰਦਾ? ਨਾ ਨਾਮ ਕਿੰਨੇ ਪ੍ਰਕਾਰ ਦਾ ਹੁੰਦਾ? ਸਭ ਨੂੰ ਪਤਾ ਹੋਊ ਜੀ, ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ। ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਪੰਜ ਪ੍ਰਕਾਰ ਦਾ। ਪੰਜ ਪ੍ਰਕਾਰ ਕਿਹੜੇ ਨੇ ਉਹ? ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ, ਭਾਵਵਾਚਕ ਨਾਮ, ਠੀਕ ਹੈ। ਅਗਲਾ ਸਵਾਲ ਸੈਂਤੀਵਾਂ, ਈਦ ਦਾ ਚੰਦ ਹੋਣਾ ਮੁਹਾਵਰੇ ਦਾ ਅਰਥ ਕੀ ਹੈ? ਹਾਂਜੀ, ਈਦ ਦਾ ਚੰਦ ਹੋ ਗਿਆ ਭਾਈ ਤੂੰ ਤਾਂ, ਦੱਸੋ ਜੀ। ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬਹੁਤ ਦੇਰ ਬਾਅਦ ਮਿਲਣਾ, ਬਹੁਤ ਦੇਰ ਬਾਅਦ ਮਿਲਣਾ ਹੁੰਦਾ ਈਦ ਦਾ ਚੰਦ ਹੋਣਾ, ਠੀਕ ਹੈ ਜੀ। ਅਗਲਾ ਸਵਾਲ, ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ ਜੀ, ਇਹਨਾਂ 'ਚ ਸਹੀ ਸ਼ਬਦ ਕਿਹੜਾ ਹੈ? ਦੁਪਹਿਰ ਦੇ ਸਪੈਲਿੰਗ ਕੀ ਸਹੀ ਨੇ? ਹਾਂਜੀ, ਦੇਖੋ ਜੀ, ਕਨਫਿਊਜ਼ ਨਾ ਹੋਇਓ, ਕਰੈਕਟ ਆਨਸਰ ਬਣ ਗਿਆ ਜੀ ਏ ਆਪਸ਼ਨ, ਦੁਪਹਿਰ, ਠੀਕ ਹੈ ਜੀ, ਦੁਪਹਿਰ ਦੇ ਸਪੈਲਿੰਗ ਬਣ ਗਈ। ਉਨਤਾਲੀਵਾਂ, ਮਿਹਨਤੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪੋਜ਼ਿਟ ਸ਼ਬਦ ਕਿਹੜਾ ਬਣੂ ਜੀ ਮਿਹਨਤੀ ਦਾ? ਦੇਖੋ ਜੀ, ਚੁਸਤ, ਆਲਸੀ, ਹੁਸ਼ਿਆਰ, ਕਮਜ਼ੋਰ, ਕਿਹੜਾ ਹੋਊ ਮਿਹਨਤੀ? ਜਿਹੜਾ ਬੰਦਾ ਆਲਸੀ ਹੁੰਦਾ, ਉਲਟ ਹੋ ਗਿਆ ਆਲਸੀ, ਠੀਕ ਹੈ ਜੀ। ਅਗਲਾ ਸਵਾਲ ਜੀ ਚਾਲੀਵਾਂ, ਜਿਸ ਸਾਲ ਵਿੱਚ ਤਿੰਨ ਸੌ ਛਿਆਹਠ ਦਿਨ ਹੁੰਦੇ ਹਨ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਨਾਰਮਲ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਜਿਹੜੇ ਸਾਲ 'ਚ ਤਿੰਨ ਸੌ ਛਿਆਹਠ ਦਿਨ ਹੁੰਦੇ ਉਹਨੂੰ ਕੀ ਕਹਿੰਦੇ ਨੇ? ਬੀ is correct answer, leap ਦਾ ਸਾਲ, ਲੀਪ ਈਅਰ ਬੋਲਦੇ ਨੇ, ਠੀਕ ਹੈ ਜੀ। ਅਗਲਾ ਦੇਖਦੇ ਹਾਂ, ਦਾ, ਦੇ, ਦੀ ਸ਼ਬਦ ਵਿਆਕਰਨ ਵਿੱਚ ਕੀ ਹਨ? ਹਾਂਜੀ, ਦੇਖੋ ਕੀ ਹੋਏ ਜੀ ਇਹ ਦਾ, ਦੇ, ਦੀ। ਸੀ is correct answer, ਸੰਬੰਧਕ, ਜਿਹੜੇ ਦੋ ਸ਼ਬਦਾਂ ਨੂੰ ਜੋੜਦੇ ਨੇ, ਠੀਕ ਹੈ ਜੀ। ਬਿਆਲੀਵਾਂ ਦੇਖ ਲਓ, ਪੰਜਾਬੀ ਵਰਣਮਾਲਾ ਵਿੱਚ ਊੜਾ, ਆੜਾ, ਈੜੀ ਕੀ ਹਨ? ਹਾਂਜੀ, ਇਹ ਕੀ ਨੇ ਜੀ?
ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਵਰ। ਵਾਵਲ ਜਿਹਨੂੰ ਕਹਿੰਦੇ ਨੇ ਅੰਗਰੇਜ਼ੀ 'ਚ, ਏ ਈ ਆਈ ਓ। ਠੀਕ ਹੈ, ਇਸ ਤਰ੍ਹਾਂ ਪੰਜਾਬੀ ਤਿੰਨ ਹੁੰਦੇ ਨੇ ਆਪਣੇ, ਊੜਾ, ਆੜਾ ਤੇ ਈੜੀ। ਤਰਤਾਲੀਵਾਂ ਦੇਖ ਲਓ, ਅੱਖਾਂ ਵਿਖਾਉਣ ਦਾ ਅਰਥ ਦੱਸੋ। ਹਾਂਜੀ, ਅੱਖਾਂ ਵਿਖਾਉਣਾ ਕੀ ਹੁੰਦਾ ਹੈ? ਏ ਡਰਾਉਣਾ, ਬੀ ਪਿਆਰ ਕਰਨਾ, ਸੀ ਇਲਾਜ ਕਰਨਾ, ਡੀ ਨਜ਼ਰ ਚੈੱਕ ਕਰਨਾ। ਹਾਂਜੀ, ਸਭ ਨੂੰ ਆਉਂਦਾ ਹੋਊਗਾ, ਅੱਖਾਂ ਨਾਲ ਦਿਖਾਓ ਭਾਈ। ਏ ਜੀ ਕਰੈਕਟ ਆਨਸਰ, ਡਰਾਉਣਾ। ਅਗਲਾ ਸਵਾਲ ਜੀ, ਜਿਹੜਾ ਰੱਬ ਵਿੱਚ ਵਿਸ਼ਵਾਸ ਰੱਖਦਾ ਹੋਵੇ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਰੱਬ ਨੂੰ ਮੰਨਦਾ ਜੀ, ਉਹਨੂੰ ਕੀ ਕਹਿੰਦੇ ਨੇ? ਇਹ ਵੀ ਆਉਂਦਾ ਸਭ ਨੂੰ, ਆਸਤਿਕ। ਮੀਨਿੰਗ ਬੀ ਆਪਸ਼ਨ, ਆਸਤਿਕ। ਇਹਦਾ ਉਲਟ ਕੀ ਹੁੰਦਾ? ਨਾਸਤਿਕ। ਠੀਕ ਹੈ ਜੀ। ਅੱਗੇ ਆ ਗਿਆ ਪੰਤਾਲੀਵਾਂ, ਲਿੰਗ ਬਦਲੋ। ਝੋਟਾ। ਹਾਂਜੀ, ਝੋਟੇ ਦਾ ਕੀ ਉਲਟ ਹੋਊਗਾ? ਲਿੰਗ ਬਦਲਾਂਗੇ ਆਪਾਂ, ਫੀਮੇਲ ਕੀ ਬਣੂਗਾ? ਮੱਝ। ਇਹ ਜੀ ਕਰੈਕਟ ਆਨਸਰ। ਇੰਗਲਿਸ਼ ਸਵਾਲ ਆ ਗਿਆ ਜੀ, ਪੰਜ ਸਵਾਲ ਇੰਗਲਿਸ਼ ਦੇ ਕਰਾਂਗੇ ਆਪਾਂ। ਹਾਂਜੀ, ਚੂਜ਼ ਦਾ ਕਰੈਕਟ ਆਰਟੀਕਲ। ਆਪਣੇ ਆਰਟੀਕਲ ਦੇਖਣਾ ਇਹਦੇ ਵਿੱਚ ਕਿਹੜਾ ਲੱਗੂ ਜੀ। He is dash honest man. ਹਾਂਜੀ, ਕੀ ਹੋਊ ਜੀ? ਦੇਖੋ, ਏ, ਐਨ, ਦਾ ਜਾਂ ਨੋ ਆਰਟੀਕਲ। ਕਰੈਕਟ ਆਨਸਰ ਜਿਹਨੇ ਬੀ ਲਾਤਾ ਜੀ, ਠੀਕ ਹੈ, an. He is an honest man, meaning ਇੱਥੇ ਓ ਦੀ ਆਵਾਜ਼ ਆ ਰਹੀ ਹੈ, ਹੋਨੈਸਟ ਨੂੰ ਬੋਲਦੇ ਨਾ, ਓਨੈਸਟ ਵਨ ਬੋਲਦੇ, ਠੀਕ ਹੈ, ਐਨ ਆਊਗਾ, ਤੁਸੀਂ ਯਾਦ ਰੱਖੋ ਜੀ, ਐਨ ਹੋਨੈਸਟ ਮੈਨ। ਸੰਤਾਲੀਵਾਂ ਦੇਖੋ ਜੀ, Select the correct antonym. Antonym meaning ਕੀ ਹੁੰਦਾ? ਆਪੋਜ਼ਿਟ ਵਰਡ, ਉਲਟ। ਰਿਚ ਦਾ ਕੀ ਉਲਟ ਹੋਊਗਾ? ਦੇਖੋ, ਰਿਚ ਦਾ ਕੀ ਹੋਊਗਾ? ਵੈਲਦੀ ਕੀ ਹੁੰਦਾ? ਵੈਲਦੀ ਵੀ ਰਿਚ ਹੁੰਦਾ। ਹੈਪੀ ਖੁਸ਼ ਹੁੰਦਾ, ਸਟਰੋਂਗ ਖੁਸ਼ ਹੁੰਦਾ, meaning poor. B is correct answer, rich the poor. ਅਗਲਾ ਸਵਾਲ ਦੇਖਦੇ ਹਾਂ ਅੜਤਾਲੀਵਾਂ ਜੀ, ਚੂਜ਼ ਦਾ ਕਰੈਕਟ ਪ੍ਰੈਪੋਜੀਸ਼ਨ। ਹਾਂਜੀ, ਪ੍ਰੈਪੋਜੀਸ਼ਨ ਦੱਸਣੇ ਜੀ ਕੀ ਉਹ। The cat is dash the table. ਹਾਂਜੀ, ਟੇਬਲ ਦੇ ਨੀਚੇ ਬਿੱਲੀ ਵੜ ਗਈ, ਕੀ ਲਿਖਾਂਗੇ? ਇਨ, ਐਟ, ਅੰਡਰ, ਫਾਰ। ਦੇਖੋ ਜੀ, ਹਾਂਜੀ, correct answer C option, under. The cat is under the table. ਠੀਕ ਹੈ ਜੀ, ਬਿੱਲੀ ਮੇਜ਼ ਦੇ ਹੇਠਾਂ ਹੋ ਸਕਦੀ ਹੈ। ਲੋਜੀਕਲੀ ਕੰਟੈਕਸਟ ਬਣਾਉਂਦਾ ਆਪਣਾ ਸਹੀ। ਉਣੰਜਵਾਂ ਦੇਖਦੇ ਹਾਂ ਜੀ, Identify the verb in the sentence. ਜੇ ਵਰਬ ਦੱਸੋ ਜੀ ਕਿਹੜੀ ਹੈ। They play football. ਹਾਂਜੀ, ਇਹ ਵਰਬ ਕਿਹੜੀ ਹੈ? ਧਿਆਨ ਨਾਲ ਦੇਖੋ ਜੀ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪਲੇ। ਠੀਕ ਹੈ ਜੀ। ਅਗਲਾ ਸਵਾਲ ਲਿਖ ਲਓ ਜੀ, ਪੰਜਾਹ ਨੰਬਰ, ਲਾਸਟ ਸਵਾਲ ਹੈ ਜੀ ਆਪਣਾ video the. What is the plural of child? Child ਦਾ ਕੀ ਹੁੰਦਾ ਜੀ ਬਹੁਵਚਨ? ਹਾਂਜੀ, ਦੇਖੋ ਜੀ, ਕਰੋ ਕਮੈਂਟ ਜੀ ਤਾਂ ਦੇਖੋ ਕਿਹੜੇ ਕਿਹੜੇ ਬੱਚੇ ਠੀਕ ਕਰਦੇ ਨੇ। ਬਹੁਤ ਹੀ ਬੇਸਿਕ ਜਿਹਾ ਇਹ।
ਹਾਂਜੀ, B is correct answer. Child ਦਾ ਹੁੰਦਾ ਚਿਲਡਰਨ, ਬੱਚੇ, ਠੀਕ ਹੈ ਜੀ। ਬੱਚੇ ਦਾ ਬੱਚੇ ਬਣੇਦਾ ਬੱਚੇ। ਠੀਕ ਹੈ ਦੋਸਤੋ, ਪੰਜਾਹ ਸਵਾਲ ਸੀਗੇ ਆਪਣੇ ਇਹ। ਤੁਸੀਂ ਦੱਸੋ ਜੀ ਤੁਹਾਡੇ ਕਿੰਨੇ ਕਿੰਨੇ ਨੰਬਰ ਬਣ ਗਏ, ਕਿੰਨਾ ਤੁਸੀਂ ਸਕੋਰ ਕਰ ਲਿਆ, ਤੇ ਦੇਖੋ ਕਿਹੜੇ ਪਾਰਟ 'ਚ ਤੁਹਾਨੂੰ ਥੋੜ੍ਹੀ ਦਿੱਕਤ ਆਈ ਹੈਗੀ। ਜਿਹੜੇ ਬੱਚੇ 'ਚ ਪੰਤਾਲੀ ਨੰਬਰ ਲੈ ਗਏ, ਤੁਸੀਂ ਮੰਨ ਕੇ ਚੱਲੋ ਜੀ ਤੁਸੀਂ ਸਿਲੈਕਸ਼ਨ ਸਿਲੈਕਟ ਹੋ ਜਾਓਗੇ paper ਦੇ ਵਿੱਚ। ਠੀਕ ਹੈ, ਤਿਆਰੀ ਆਪਣੀ ਮਿਹਨਤ ਦੱਬ ਕੇ ਰੱਖੋ ਜੀ ਪੂਰਾ, ਡੇਲੀ ਬੈਠ ਕੇ ਕਲਾਸ ਲਗਾਓ, ਪੜ੍ਹੋ, ਜਿੱਥੋਂ ਜਿੱਥੋਂ ਵੀ ਤੁਹਾਨੂੰ ਕਲਾਸ ਮਿਲਦੀ ਹੈ ਕਲਾਸ ਲਗਾਇਆ ਕਰੋ, ਹੋ ਸਕੇ ਤਾਂ ਆਪ ਆਪਦੇ ਨੋਟਸ ਤਿਆਰ ਕਰੋ। ਠੀਕ ਹੈ ਜੀ, ਤਾਂ ਮਿਲਦੇ ਜੀ ਅਗਲੀ ਵੀਡੀਓ ਦੇ ਵਿੱਚ, ਅਗਲੀ ਕਲਾਸ ਦੇ ਵਿੱਚ। ਹਾਂਜੀ, ਧੰਨਵਾਦ ਜੀ ਦੋਸਤੋ।